ਬਿਲਕੁਲ, ਪੰਜਾਬ ਦੀ ਹਵਾ ਨੂੰ ਲੈ ਕੇ ਜਿੱਥੇ ਲੋਕ ਚਿੰਤਿਤ ਹੁੰਦੇ ਨੇ, ਕਿਉਂਕਿ ਦੀਵਾਲੀ ਤੇ ਅਸੀਂ ਅਕਸਰ ਦੇਖਦੇ ਹਾਂ ਕਿ ਪਟਾਕੇ ਜਦੋਂ ਚੱਲਦੇ ਨੇ ਤਾਂ ਸਿੱਧੇ ਤੌਰ ਤੇ ਖਾਸ ਕਰਕੇ ਉਹਨਾਂ ਦੋ ਦਿਨਾਂ ਦੇ ਵਿੱਚ ਬੜੀ ਵੱਡੀ ਸਮੱਸਿਆ ਪੈਦਾ ਹੋ ਜਾਂਦੀ ਹੈ, ਪ੍ਰਦੂਸ਼ਣ ਵੱਧਦਾ। ਪਰ ਇਸ ਨੂੰ ਲੈ ਕੇ ਹੁਣ ਸਿਆਸਤ ਵੀ ਚੱਲ ਰਹੀ ਹੈ। ਆਖਿਰ ਇਸ ਜ਼ਹਿਰੀਲੀ ਹਵਾ ਦੇ ਲਈ ਜ਼ਿੰਮੇਵਾਰ ਕੌਣ ਹੈ? ਕੀ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ? ਕਿਉਂਕਿ ਲਗਾਤਾਰ ਕਿਸਾਨਾਂ ਦੇ ਮੁੱਦੇ ਤੇ ਸਵਾਲ ਚੱਕੇ ਜਾਂਦੇ ਨੇ। ਬੀਜੇਪੀ ਆਗੂਆਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਪੰਜਾਬ ਦੀ ਸੱਤਾ ਧਿਰ ਨੂੰ ਲੈ ਕੇ। ਸਾਡੇ ਨਾਲ ਡਾਕਟਰ ਬਲਬੀਰ ਸਿੰਘ ਨੇ, ਪੰਜਾਬ ਦੇ ਸਿਹਤ ਮੰਤਰੀ ਵੀ ਨੇ। ਡਾਕਟਰ ਸਾਹਿਬ, ਬੀਜੇਪੀ ਸਿੱਧੇ ਤੌਰ ਤੇ ਮਨਜਿੰਦਰ ਸਿਰਸਾ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ, ਕੇਜਰੀਵਾਲ ਸਾਹਿਬ ਨੇ ਕਹਿੰਦੇ ਪਹਿਲਾਂ ਦਿੱਲੀ ਬਰਬਾਦ ਕਰਤਾ, ਹੁਣ ਪੰਜਾਬ ਬਰਬਾਦ ਕਰਤਾ, ਕਿਉਂਕਿ ਜਿਹੜਾ Air quality index ਰਾਤ ਦਾ ਆਇਆ ਹਜ਼ਾਰ ਤੋਂ ਪਾਰ ਸੀ, ਉਹਦਾ ਹਵਾਲਾ ਦਿੱਤਾ ਉਹਨਾਂ ਨੇ।
ਦੇਖੋ, ਜਿਹੜੀ ਪੋਲੂਸ਼ਨ ਹੈ ਇਹ ਨਾ ਤਾਂ ਇਕੱਲੇ ਦਿੱਲੀ ਦੀ ਸਮੱਸਿਆ ਤੇ ਨਾ ਹੀ ਇਕੱਲੇ ਪੰਜਾਬ ਦੀ ਸਮੱਸਿਆ। ਜਿਹੜਾ ਤੁਸੀਂ ਮਨਜਿੰਦਰ ਸਰਸਾ ਜੀ ਦਾ ਜ਼ਿਕਰ ਕੀਤਾ, ਉਹਨਾਂ ਦਾ ਜਿਹੜਾ ਬਿਆਨ ਹੈ ਬਿਲਕੁਲ ਬੇਤੁਕਾ ਹੈ, ਮਤਲਬ ਸ਼ਰਮਨਾਕ ਹੈ ਔਰ ਤੱਥਾਂ ਤੇ ਆਧਾਰਿਤ ਨਹੀਂ ਹੈ, ਤੱਥਾਂ ਤੋਂ ਵਿਹੂਣਾ। ਉਹ ਜਿਹੜੀ ਪੋਲੂਸ਼ਨ ਹੈ ਉਹ ਪੂਰੇ ਜਿਹਨੂੰ ਇੰਡੋ ਗੈਂਜੈਟਿਕ ਪਲੇਨ ਕਹਿੰਦੇ ਆ, ਜਿਹਦੇ ਚ ਪਾਕਿਸਤਾਨ ਵੀ, ਇੰਡੀਆ ਵੀ, ਬੰਗਲਾਦੇਸ਼ ਵੀ, ਬਾਕੀ ਜਿਹੜੇ ਤੁਹਾਡੇ ਏਸ਼ੀਅਨ ਕੰਟਰੀਜ਼ ਉਹ ਵੀ ਆਉਂਦੇ ਆ। ਪੋਲੂਸ਼ਨ ਸਾਰਿਆਂ ਦੇ ਵਿੱਚ ਹੈ, ਪੂਰੇ ਦੇਸ਼ ਦੇ ਵਿੱਚ ਹੈ। ਔਰ ਜੋ ਵਿਸ਼ਵ ਸਿਹਤ ਸੰਸਥਾ ਕਹਿੰਦੀ ਹੈ ਕਿ ਦੋ ਪੁਆਇੰਟ ਪੰਜ ਜਿਹੜੇ ਮਾਈਕਰੋਨ ਐਸ ਪੀ ਐਮ ਹੈਗਾ, ਉਹਦਾ ਲੈਵਲ ਪੰਜ ਹੋਣਾ ਚਾਹੀਦਾ, ਤੇ ਉਹ ਆਪਣੇ ਤਾਂ ਪੰਜ ਸੌ ਤੋਂ ਉੱਪਰ ਤੁਰਿਆ ਫਿਰਦਾ। ਉਹ ਦਿੱਲੀ ਦੇ ਵਿੱਚ ਤਾਂ ਕਈ ਜਗ੍ਹਾ ਤੇ ਜਿੰਨਾ ਮੀਟਰ ਦੀ ਰਿਕਾਰਡ ਕਰਨ ਦੀ ਸਮਰੱਥਾ ਉਸ ਤੋਂ ਬਾਹਰ ਚਲਾ ਗਿਆ ਉਹ। ਔਰ ਸਰਸਾ ਜੀ ਨੂੰ ਮੈਂ ਆਪਣੇ ਜਿਹੜੇ ਯੂਨੀਅਨ ਹੈਲਥ ਮਿਨਿਸਟਰ ਆ ਜੇ ਪੀ ਨੱਡਾ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਨੂੰ ਕੋਈ ਅਕਲ ਦੀ ਦਵਾਈ ਪਿਲਾਓ ਇਹਨਾਂ ਨੂੰ। ਜਿਹੜੇ ਪੋਲੂਸ਼ਨ ਦੇ ਮੇਨ ਕਾਰਨ ਹੈ, ਚਾਹੇ ਉਹ ਵਹੀਕੂਲਰ ਪੋਲੂਸ਼ਨ ਹੈ, ਗੱਡੀਆਂ ਨਾਲ ਹੋਣ ਵਾਲਾ ਪੋਲੂਸ਼ਨ ਹੈ, ਔਰ ਜਿਹੜੇ ਇੰਡਸਟਰੀ ਨਾਲ ਹੋਣ ਵਾਲਾ ਪੋਲੂਸ਼ਨ ਹੈ, ਕੰਸਟਰਕਸ਼ਨ ਨਾਲ, ਜਿਹੜਾ ਕੂੜੇ ਦਾ ਪ੍ਰਬੰਧਨ ਹੈ, ਟੁੱਟੀਆਂ ਹੋਈਆਂ ਸੜਕਾਂ, ਜਿਹੜਾ ਇਹਨਾਂ ਨਾਲ ਸਾਰਾ ਮੇਨ ਨੱਬੇ ਪਰਸੈਂਟ ਤਾਂ ਇਹਦੇ ਨਾਲ ਹੁੰਦਾ। ਉਹ ਦੋ ਚਾਰ ਪਰਸੈਂਟ ਦੀ ਗੱਲ ਕਰਦੇ ਆ। ਅੱਛਾ, ਮੈਨੂੰ ਇੱਕ ਕਾਮਨ ਸੈਂਸ ਦੀ ਗੱਲ ਹੁੰਦੀ ਆ ਵੀ ਜਿਹੜਾ ਪੰਜਾਬ ਦੇ ਵਿੱਚ ਪੋਲੂਸ਼ਨ ਘੱਟ ਹੈ ਤੇ ਦਿੱਲੀ ਵਿੱਚ ਜ਼ਿਆਦਾ ਹੈ। ਜਿਹੜੇ ਕੈਮੀਕਲਸ ਹੁੰਦੇ ਆ ਜਿੱਥੋਂ ਜ਼ਿਆਦਾ ਹੁੰਦੇ ਆ ਨਾ ਜੀ, ਇੱਕ ਲਾ ਆਫ ਡਿਫਿਊਜ਼ਨ ਹੁੰਦਾ ਕਿ ਉਹ ਜਿੱਥੇ ਜ਼ਿਆਦਾ ਹੁੰਦਾ ਉੱਥੋਂ ਘੱਟ ਵਾਲੇ ਪਾਸੇ ਨੂੰ ਜਾਂਦੇ ਆ, ਘੱਟ ਵਾਲੇ ਪਾਸੇ ਤੋਂ ਉੱਧਰ ਨੂੰ ਨਹੀਂ ਜਾਂਦੇ। ਪਟਿਆਲੇ 'ਚ ਘੱਟ ਹੈ ਜੀ, ਅੰਬਾਲੇ 'ਚ ਘੱਟ ਹੈ, ਕੁਰੂਕਸ਼ੇਤਰ 'ਚ ਘੱਟ ਹੈ, ਮਤਲਬ ਤੁਹਾਡੇ ਜਿਹੜਾ ਅੱਛਾ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ, ਗੁੜਗਾਉਂ ਦੇ ਵਿੱਚ ਬਹੁਤ ਜ਼ਿਆਦਾ। ਉਹ ਪੰਜਾਬ ਤੋਂ ਇਹਨਾਂ ਨੂੰ ਬਾਈਪਾਸ ਕਰਕੇ ਚਲਾ ਜਾਂਦਾ ਜੀ, ਮਤਲਬ ਕਿੱਦਾਂ ਚਲਾ ਜਾਂਦਾ ਉੱਥੇ।
ਅੱਛਾ, ਪੰਜਾਬ ਨੂੰ ਕਿਉਂ ਫਿਰ, ਪੰਜਾਬ ਹਮੇਸ਼ਾ ਨਿਸ਼ਾਨੇ ਤੇ ਕਿਉਂ ਆ ਜਾਂਦਾ ਜੀ? ਕਿਉਂਕਿ ਜਦੋਂ ਤੁਸੀਂ ਕਿਹਾ ਬਾਈਪਾਸ, ਇਹ ਕੋਈ ਐਸੀ ਟੈਕਨੋਲੋਜੀ ਤਾਂ ਨਹੀਂ ਹੈ ਕਿ ਪਹਿਲਾਂ ਪਿਛਲੀ ਵਾਰ ਤੁਹਾਡੀ ਸਰਕਾਰ ਸੀ ਦਿੱਲੀ ਦੇ ਵਿੱਚ, ਉਦੋਂ ਵੀ ਸਵਾਲ ਉੱਠਦੇ ਰਹੇ ਕਿ ਪੰਜਾਬ ਤੋਂ ਧੂੰਆਂ ਕਿਸੇ ਬਾਈਪਾਸ ਦੇ ਰਾਹੀਂ ਉੱਥੇ ਪਹੁੰਚਦਾ, ਕਿਉਂ ਪੰਜਾਬ ਸਵਾਲਾਂ ਤੇ ਆਉਂਦਾ ਜੀ?
ਇਹ ਇਹ ਸਰਸਾ ਜੀ ਦੱਸਣਗੇ। ਔਰ ਜਿਹੜਾ ਪੰਜਾਬ ਦੇ ਵਿੱਚ ਅੱਜ ਦੀਆਂ ਸਾਰੀਆਂ ਅਖਬਾਰਾਂ, ਤੁਸੀਂ ਕੋਈ ਅਖਬਾਰ ਚੱਕ ਲਓ, ਇੰਡੀਅਨ ਐਕਸਪ੍ਰੈਸ ਲੈ ਲਓ, ਹਿੰਦੁਸਤਾਨ ਟਾਈਮ ਲੈ ਲਓ, ਟਾਈਮਜ਼ ਆਫ ਇੰਡੀਆ ਲੈ ਲਓ, ਉਹ ਕਹਿੰਦੇ ਪੰਜਾਬ ਦੇ ਵਿੱਚ ਪਝੱਤਰ ਪਰਸੈਂਟ ਜਿਹੜੀਆਂ ਹੈਗੀਆਂ, ਜਿਵੇਂ ਇਸ ਵਾਰੀ ਤਿੰਨ ਸੌ ਦੇ ਕਰੀਬ ਹੈ, ਨਾਰਮਲੀ ਸਾਡੇ ਤੇਰਾਂ ਚੌਦਾਂ ਸੌ ਹੁੰਦੀ ਆ, ਮਤਲਬ ਬਹੁਤ ਜ਼ਿਆਦਾ ਘਟੀ ਆ, ਉਹ 'ਚ ਸੱਤਰ ਪਝੱਤਰ ਅੱਸੀ ਪਰਸੈਂਟ ਘੱਟ ਹੈ ਇਸ ਵਾਰੀ। ਪੰਜਾਬ ਦੇ ਵਿੱਚ ਜਿਹੜੀ ਪਰਾਲੀ ਨੂੰ ਸਾੜਨ ਦੀਆਂ ਇੰਸੀਡੈਂਸ ਘਟੀਆਂ ਹੈਗੀਆਂ। ਦੂਜੀ ਗੱਲ ਹੈ ਵੀ ਇਹ ਸਰਸਾ ਜੀ ਨੇ ਕਿਹੜਾ ਇਹੋ ਜਿਹਾ ਸੈਟਲਾਈਟ ਲਾਇਆ ਹੋਇਆ ਵੀ ਕਿਸਾਨ ਦੇ ਖੇਤ ਵਿੱਚ ਲੱਗੀ ਹੋਈ ਅੱਗ ਤਾਂ ਨਜ਼ਰ ਆਉਂਦੀ ਹੈ ਇਹਨਾਂ ਨੂੰ। ਸੱਤ ਜ਼ਿਲ੍ਹਿਆਂ ਦੇ ਵਿੱਚ ਡੁੱਬੇ ਹੋਏ ਜਿਹੜੇ ਸਾਰੇ, ਮਤਲਬ ਸਾਰੇ ਜ਼ਿਲ੍ਹੇ ਦੇ ਜ਼ਿਲ੍ਹੇ ਡੁੱਬੇ ਹੋਏ, ਲੱਖਾਂ ਏਕੜ ਜਿਹੜੇ ਜਿਹੜੇ ਖੇਤ ਆ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ। ਪਾਕਿਸਤਾਨ ਤੋਂ ਆਉਂਦੀਆਂ ਹੋਈਆਂ ਜਿਹੜੀਆਂ ਨਸ਼ੇ ਦੇ ਨਸ਼ਾ ਤੇ ਆਪਣੇ ਵੈਪਨਸ ਲੈ ਕੇ, ਹਥਿਆਰ ਲੈ ਕੇ ਆ ਰਹੀਆਂ ਡਰੋਨਸ ਇਹਨਾਂ ਨੂੰ ਨਜ਼ਰ ਨਹੀਂ ਆਉਂਦੀਆਂ ਹੈਗੀਆਂ। ਲੋਕਾਂ ਦੇ ਢੱਠੇ ਹੋਏ ਘਰ ਨਹੀਂ ਇਹਨਾਂ ਨੂੰ ਨਜ਼ਰ ਆਉਂਦੇ। ਇਹਨਾਂ ਨੂੰ ਮਤਲਬ ਇਹਨਾਂ ਨੂੰ ਮਤਲਬ ਜਿਹੜੇ ਇਹ ਸਿਰਫ ਤੇ ਸਿਰਫ ਜਿਹੜੇ ਕਿਸਾਨ ਦੇ ਖੇਤ ਵਿੱਚ ਲੱਗੀ ਹੋਈ ਅੱਗ ਹੈ। ਔਰ ਇਹ ਕੇਜਰੀਵਾਲ ਨੂੰ ਗਾਲਾਂ ਕੱਢ ਕੇ ਉਹ ਕਿਸਾਨ ਜਿਹਨੇ ਪਹਿਲਾਂ ਆਪਰੇਸ਼ਨ ਸਿੰਦੂਰ ਦਾ ਸਾਹਮਣਾ ਕੀਤਾ, ਉਹਦੇ ਵਿੱਚ ਉੱਥੇ ਡਰੋਨਾਂ ਗਿਰਦੀਆਂ ਸੀ ਸਾਡੇ ਖੇਤਾਂ ਦੇ ਵਿੱਚ, ਸਾਡੇ ਉੱਥੇ ਬੰਬ ਗਿਰਦੇ ਸੀ, ਸਾਡੇ ਉੱਥੇ ਮੋਰਟਰ ਗਿਰਦੇ ਸੀ, ਸ਼ੈੱਲ ਗਿਰਦੇ ਸੀ, ਸਾਡੇ ਕਿਸਾਨਾਂ ਨੇ ਉਹਦਾ ਸਾਹਮਣਾ ਕੀਤਾ। ਫਿਰ ਹੜ੍ਹ ਆਏ, ਉਹਦੀ ਹੜ੍ਹ ਦੀ ਮਾਰ ਝੱਲੀ ਉਹਨਾਂ ਨੇ। ਉਸ ਤੋਂ ਬਾਅਦ ਜਿਹੜੀ ਬੌਨਾ ਵਾਇਰਸ ਹੈ, ਤੁਹਾਡੇ ਫੰਗਲ ਇਨਫੈਕਸ਼ਨਸ ਹੈ, ਉਹ ਫਸਲ ਨੂੰ ਮਾਰ ਪਈ, ਜਿਹੜੀ ਫਸਲ ਜਿੱਥੇ ਸੀਗੀ ਵੀ, ਜਿੱਥੇ ਹੜ੍ਹ ਨਹੀਂ ਵੀ ਆਏ ਸੀ, ਉਹ ਵੀ ਤੀਹ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ, ਸੱਤਰ ਜਗ੍ਹਾ ਤੇ, ਕਈ ਜਗ੍ਹਾ ਤੇ ਅੱਸੀ ਨੱਬੇ ਪਰਸੈਂਟ ਡੈਮੇਜ ਹੋ ਗਿਆ। ਉਹਦੇ ਖੇਤ 'ਚ ਤਾਂ ਪਰਾਲੀ ਖੜ੍ਹੀ ਹੈ, ਹੋਰ ਕੋਈ ਤੇ ਦਾਣਾ ਤਾਂ ਹੈ ਹੀ ਨਹੀਂ ਕਈ ਜਗ੍ਹਾ ਤੇ ਉਹਦੇ ਵਿੱਚ। ਉਹ ਉਸ ਕਿਸਾਨ ਨੂੰ ਬਦਨਾਮ ਕਰ ਰਹੇ ਆ ਜਿਹਦਾ ਪੈਦਾ ਕੀਤੇ ਹੋਏ ਅਨਾਜ ਨੂੰ ਪੰਜ ਕਿਲੋ ਪੰਜ ਪੰਜ ਕਿਲੋ ਅਨਾਜ ਵੰਡ ਕੇ ਗਰੀਬਾਂ ਦੇ ਵਿੱਚ ਉਹਨਾਂ ਦੀਆਂ ਵੋਟਾਂ ਲੈਂਦੇ ਆ ਇਹ। ਤੇ ਇਹਨਾਂ ਨੂੰ ਆਪਣੇ ਬਿਆਨ ਨੂੰ ਵਾਪਸ ਲੈਣਾ ਚਾਹੀਦਾ। ਮੈਂ ਨੱਡਾ ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਅਕਲ ਦੀ ਦਵਾਈ ਪਿਲਾਓ ਔਰ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਦੇਸ਼ ਦੇ ਵਿੱਚ ਕੋਈ ਇੱਕ ਵੀ ਸ਼ਹਿਰ ਜਾਂ ਪਿੰਡ ਇਹੋ ਜਿਹਾ ਨਹੀਂ ਹੈ ਜਿੱਥੇ ਵੇ ਵਿਸ਼ਵ ਸਿਹਤ ਸੰਸਥਾ ਦੇ ਹਿਸਾਬ ਨਾਲ ਜਿਹੜਾ ਹੈਗਾ ਉਹ ਪੋਲੂਸ਼ਨ ਦਾ ਲੈਵਲ ਉਸ ਤੋਂ ਨੀਚੇ ਹੋਵੇ ਸਾਰੇ ਦੇਸ਼ ਦੇ ਵਿੱਚ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਨਾਂ ਸੱਤ ਸੌ ਅੱਠ ਸੌ ਬੱਚਿਆਂ ਦੇ ਬਾਰੇ ਸੋਚੋ ਜਿਹੜੇ ਰੋਜ਼ ਦਿੱਲੀ ਵਿੱਚ ਜਨਮ ਲੈਂਦੇ ਆ, ਜਿਹੜੇ ਪੈਂਹਠ ਤੋਂ ਸੱਤਰ ਹਜ਼ਾਰ ਬੱਚੇ ਹਿੰਦੁਸਤਾਨ ਦੇ ਵਿੱਚ ਜਨਮ ਲੈਂਦੇ ਆ। ਜਦੋਂ ਬੱਚਾ ਪੈਦਾ ਹੁੰਦਾ, ਸਭ ਤੋਂ ਪਹਿਲਾਂ ਉਹਨੂੰ ਆਕਸੀਜਨ ਦੀ ਲੋੜ ਪੈਂਦੀ ਆ, ਜਦੋਂ ਮਾਂ ਤੋਂ ਅਲੱਗ ਹੁੰਦਾ ਉਹ। ਇਸ ਤੋਂ ਪਹਿਲਾਂ ਕਿ ਅਸੀਂ ਰਿਕਾਰਡ ਕੱਟੀਏ, ਬੱਚਾ ਇੱਕ ਲੰਬਾ ਸਾਹ ਲੈਂਦਾ, ਉਹਨੂੰ ਬਰਥ ਕਰਾਈ ਕਹਿੰਦੇ ਆ। ਉਹਦੇ ਨਾਲ ਪਹਿਲੇ ਸਾਹ ਦੇ ਨਾਲ ਜਦੋਂ ਉਹਦੇ ਲੰਗਸ ਵੀ ਅਜੇ ਡਿਵੈਲਪ ਨਹੀਂ ਹੋਏ ਆ, ਖੁੱਲ੍ਹ ਰਹੇ ਆ ਲੰਗਸ ਉਹਦੇ, ਉਹਦੇ ਅੰਦਰ ਕੀ ਜਾ ਰਿਹਾ? ਧੂੰਆਂ ਜਾ ਰਿਹਾ ਉਹਦੇ ਵਿੱਚ। ਉਹਨਾਂ ਬੱਚਿਆਂ ਬਾਰੇ ਸੋਚੋ ਤੁਸੀਂ। ਤੁਸੀਂ ਜਿਹੜੀ ਤੁਹਾਡੇ ਜਿਹੜੇ ਮੇਨ ਮੇਨ ਕਾਰਨ ਹੈਗੇ ਆ, ਚਾਹੇ ਉਹ ਵਹੀਕਲ ਪੋਲੂਸ਼ਨ ਆ, ਉਹਨੂੰ ਕਿੱਦਾਂ ਘੱਟ ਕਰਨਾ, ਇੰਡਸਟਰੀਅਲ ਪੋਲੂਸ਼ਨ ਦਾ ਕੀ ਕਰਨਾ। ਇੱਕ ਥਰਮਲ ਪਲਾਂਟ ਤੁਹਾਡਾ ਪਾਣੀਪਤ ਦੇ ਵਿੱਚ ਪੰਜਾਬ ਦੇ ਸਾਰੇ ਪੋਲੂਸ਼ਨ ਦੇ ਬਰਾਬਰ ਹੈ। ਇਸੇ ਤਰ੍ਹਾਂ ਜਿਹੜੇ ਤੁਹਾਡੇ ਜੇ ਆਪਾਂ ਕੰਸਟਰਕਸ਼ਨ ਕਰਨੀ ਆ, ਉਹਨੂੰ ਆਪਾਂ ਕਿੱਦਾਂ, ਕੂੜੇ ਦਾ ਪ੍ਰਬੰਧਨ ਕਿੱਦਾਂ ਬਿਹਤਰ ਕਰਨਾ, ਟੁੱਟੀਆਂ ਹੋਈਆਂ ਸੜਕਾਂ ਦਾ ਕੀ ਕਰਨਾ, ਇਹ ਸਾਰਿਆਂ ਤੇ ਆਪਾਂ ਬੈਠ ਕੇ ਵਿਚਾਰ ਵਟਾਂਦਰਾ ਕਰੀਏ। ਆਪਾਂ ਜਿਹੜੇ ਕਲੀਨਰ ਫਿਊਲਸ ਲੈ ਕੇ ਆਉਣੇ ਆ, ਇਲੈਕਟ੍ਰਿਕ ਵਹੀਕਲਸ ਨੂੰ ਤੁਸੀਂ ਕਹਿੰਦੇ ਹੋ ਬਚਤ ਉਤਸਵ ਮਨਾਉਣਾ, ਤੁਸੀਂ ਤੁਸੀਂ ਕਹਿੰਦੇ ਹੋ ਹਜ਼ਾਰਾਂ ਗੱਡੀਆਂ ਵਿਕ ਰਹੀਆਂ ਉਹਦੇ 'ਚ, ਉਹ ਉਹ ਆ ਕੇ ਹੋਰ ਪੋਲੂਸ਼ਨ ਨੂੰ ਐਡ ਕਰਨਗੀਆਂ ਉਹ ਇਲੈਕਟ੍ਰਿਕ ਵਹੀਕਲ।
ਅੱਛਾ ਅੱਛਾ ਡਾਕਟਰ ਸਾਹਿਬ, ਲਗਾਤਾਰ ਇੱਕ ਦੂਜੇ ਦੇ ਵਾਰ ਪਲਟਵਾਰ ਤਾਂ ਜਾਰੀ ਹੈ, ਪਰ ਇਹਦੇ ਵਿੱਚ ਹਾਂਜੀ ਹਾਂਜੀ ਪਰ ਇਹਦੇ ਵਿੱਚ ਜਿਹੜਾ ਲੋਕ ਆ ਜਿਹੜੇ ਉਹ ਪਿਸ ਰਹੇ ਨੇ।
ਨਹੀਂ, ਮੈਂ ਪਲਟਵਾਰ ਨਹੀਂ ਕਰ ਰਿਹਾ, ਮੈਂ ਤਾਂ ਫਿਰ
ਇਸ ਵੇਲੇ ਪੰਜਾਬ ਦੇ ਆਪਾਂ ਹਾਲਾਤ ਨੂੰ ਸਮਝੀਏ, ਕਿਉਂਕਿ ਤੁਸੀਂ ਸਿਹਤ ਮੰਤਰੀ ਵੀ ਹੋ, ਤੁਸੀਂ ਸਿਹਤ ਨੂੰ ਲੈ ਕੇ ਤੁਹਾਡੇ ਕੋਲ ਰਿਪੋਰਟਸ ਵੀ ਆ ਗਈਆਂ ਹੋਣਗੀਆਂ। ਅੱਜ ਪੰਜਾਬ ਦੇ ਮੌਜੂਦਾ ਹਾਲਾਤ ਕੀ ਨੇ ਔਰ ਇਸ ਪੂਰੇ ਪ੍ਰਦੂਸ਼ਣ ਦੇ ਨਾਲ ਕੀ ਕੋਈ ਇਦਾਂ ਦੇ ਮਾਮਲੇ ਵੀ ਸਾਹਮਣੇ ਆਏ ਨੇ, ਕਿਉਂਕਿ ਸਾਹ ਦੀ ਬੜੀ ਦਿੱਕਤ ਹੋ ਜਾਂਦੀ ਹੈ। ਫਿਲਹਾਲ ਪੰਜਾਬ ਦੇ ਹਾਲਾਤ ਕੀ ਨੇ?
ਦੇਖੋ, ਜਿਹੜਾ ਸਾਹ ਦੀਆਂ ਬਿਮਾਰੀਆਂ ਦੇ ਵਿੱਚ ਤਕਰੀਬਨ ਤਕਰੀਬਨ ਪੰਦਰਾਂ ਪਰਸੈਂਟ, ਮੈਂ ਮੇਰੀ ਬਹੁਤ ਸਾਰੇ ਸਪੈਸ਼ਲਿਸਟਾਂ ਨਾਲ ਗੱਲ ਹੋਈ ਹੈ। ਇੱਕ ਤਾਂ ਹੈਗਾ ਵੀ ਜਿਹੜੀਆਂ ਸਾਹ ਨਾਲ ਹੋਣ ਵਾਲੀਆਂ ਬਿਮਾਰੀਆਂ, ਦਮੇ ਦੇ ਮਰੀਜ਼ ਹੈ, ਹਾਰਟ ਅਟੈਕ ਦੇ ਕੇਸ ਵੱਧ ਜਾਂਦੇ ਆ, ਸਟ੍ਰੋਕ ਦੇ ਕੇਸ ਵੱਧ ਜਾਂਦੇ ਆ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਬਹੁਤ ਸਾਰੇ ਆਈ ਇੰਜਰੀ ਦੇ ਕੇਸਸ ਆਉਂਦੇ ਆ, ਦਰਜਨਾਂ ਦੇ ਵਿੱਚ, ਸੈਂਕੜੇ ਦੇ ਵਿੱਚ ਆਏ ਆ। ਤੁਹਾਡੇ ਚੰਡੀਗੜ੍ਹ 'ਚ ਵੀ, ਮੋਹਾਲੀ 'ਚ, ਪੰਚਕੂਲੇ 'ਚ ਵੀ, ਸਾਰੇ ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ। ਹਸਪਤਾਲ ਸਾਰੀ ਰਾਤ ਭਰੇ ਰਹਿੰਦੇ ਆ, ਲੋਕ ਪਟਾਕੇ ਚਲਾ ਰਹੇ ਹੁੰਦੇ ਆ, ਸਾਡੇ ਡਾਕਟਰ ਵਿਚਾਰੇ ਮਰਹਮ ਪੱਟੀ ਕਰਨ 'ਚ ਲੱਗੇ ਹੁੰਦੇ ਆ, ਲੋਕਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਆ। ਬਹੁਤ ਸਾਰੇ ਜਿਹੜੇ ਬੰਦੇ ਹੈਗੇ ਆ, ਬਜ਼ੁਰਗ ਆ, ਉਹਨਾਂ ਦਾ ਜੀਣਾ ਮੁਸ਼ਕਲ ਹੋ ਜਾਂਦਾ, ਆਪਣੇ ਘਰਾਂ ਦੇ ਅੰਦਰ ਓੜੇ ਹੋਏ ਆ ਉਹ। ਉਹਦੇ ਨਾਲ ਜਦੋਂ ਤੁਸੀਂ ਘਰ ਤੋਂ ਬਾਹਰ ਨਹੀਂ ਜਾਓਗੇ, ਹੋਰ ਮੈਂਟਲ ਡਿਪਰੈਸ਼ਨ ਚਲਾ ਜਾਂਦਾ ਬੰਦਾ, ਉਹਦੀ ਇਮਿਊਨਿਟੀ ਘਟਦੀ ਆ, ਮਤਲਬ ਬਹੁਤ ਸਾਰੀਆਂ ਬਿਮਾਰੀਆਂ, ਈਵਨ ਸਕਿਨ ਤੁਹਾਡੀ ਸੜਦੀ ਆ, ਅੱਖਾਂ ਤੁਹਾਡੀਆਂ ਸੜਦੀਆਂ, ਗਲੇ ਦੇ ਵਿੱਚ ਖਰਾਸ਼ ਹੋ ਰਹੀ ਆ, ਸਾਹ ਨਹੀਂ ਆ ਰਿਹਾ ਲੋਕਾਂ ਨੂੰ। ਇਹ ਤਾਂ ਸਾਹ ਦਾ ਸਵਾਲ ਹੈ ਜੀ। ਮੈਂ ਜਦੋਂ ਪੜ੍ਹਦਾ ਸੀ, ਇੱਕ ਬੰਦੇ ਨੂੰ ਮੈਂ ਕਿਹਾ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ, ਉਹਨੂੰ ਸਾਹ ਨਹੀਂ ਆ ਰਿਹਾ, ਮੈਂ ਇਹਦੇ ਗਲੇ 'ਚ ਟਿਊਬ ਪਾਉਣੀ ਪੈਣੀ ਆ, ਉਹਨੂੰ ਟਰੈਕਿਓਸਟਮੀ ਕਹਿੰਦੇ ਆ। ਉਹ ਕਹਿੰਦਾ, ਮੇਰੇ ਬੇਟੇ ਪੇ ਗਲੇ ਪੇ ਚਲਾ ਦੋ ਨਸ਼ਤਰ, ਇਸਕੀ ਆਵਾਜ਼ ਵੀ ਲੈ ਲਓ, ਪਰ ਇਸਕੀ ਸਾਂਸ ਕੋ ਬਚਾ ਲਓ। ਇਹ ਤਾਂ ਸਾਡੇ ਸਾਹਾਂ ਨਾਲ ਜੁੜਿਆ ਹੋਇਆ ਮਸਲਾ ਹੈ, ਅਗਲੀ ਪੀੜ੍ਹੀ ਦਾ ਮਸਲਾ ਹੈ, ਛੋਟੇ ਛੋਟੇ ਬੱਚਿਆਂ ਦਾ ਮਸਲਾ, ਪੰਛੀਆਂ ਦਾ, ਈਵਨ ਬਨਸਪਤੀ ਦਾ ਮਸਲਾ ਹੈ। ਇਹਦੇ ਬਾਰੇ ਪ੍ਰਧਾਨ ਮੰਤਰੀ ਜੀ ਨੂੰ, ਸਾਰੇ ਮੁੱਖ ਮੰਤਰੀ ਨੂੰ ਬੁਲਾਉਣਾ ਚਾਹੀਦਾ, ਹੈਲਥ ਮਿਨਿਸਟਰ ਨੂੰ ਚਾਹੀਦਾ ਕਿ ਇਹਨੂੰ ਹੈਲਥ ਐਮਰਜੈਂਸੀ। ਤੁਸੀਂ ਕਰੋਨਾ ਨਾਲ ਸਾਢੇ ਪੰਜ ਛੇ ਲੱਖ, ਤੁਸੀਂ ਕਹਿੰਦੇ ਹੋ ਵੀ ਸਾਢੇ ਪੰਜ ਸਾਢੇ ਪੰਜ ਲੱਖ ਜਿਹੜੇ ਬੰਦੇ ਮਰੇ ਆ, ਤੇ air pollution ਕਰਕੇ ਹਰ ਸਾਲ ਪੰਦਰਾਂ ਲੱਖ ਮਰਦੇ ਆ ਦੇਸ਼ ਦੇ ਵਿੱਚ।
ਅੱਛਾ ਡਾਕਟਰ ਸਾਹਿਬ, ਤੁਸੀਂ ਕਿਉਂਕਿ ਇੱਕ ਡਾਕਟਰ ਵੀ ਹੋ, ਹੱਲ ਕੀ ਹੈ? ਕਿਉਂਕਿ ਥੋੜ੍ਹੀ ਬਹੁਤੀ ਤੁਹਾਨੂੰ ਲੱਗਦਾ ਹੈ ਕਿ ਸਖਤੀ ਦੀ ਵੀ ਜ਼ਰੂਰਤ ਹੈ। ਇਸ ਵਾਰ ਤਾਂ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਤਾਂ ਖੁੱਲ੍ਹਾ ਹੀ ਸੀ ਕੰਮ, ਖੂਬ ਲੋਕਾਂ ਨੇ ਦੀਵਾਲੀ ਵੀ ਦੋ ਦਿਨ ਦੀ ਕਨਫਿਊਜ਼ਨ ਐਸੀ ਹੋਈ ਕਿ ਉਹਦੇ ਨਾਲ ਮੈਨੂੰ ਲੱਗਦਾ ਕਿ ਡਬਲ ਹੋ ਗਏ ਪੰਜਾਬ ਦੇ ਮਾੜੇ ਹਾਲਾਤ। ਇਹਨਾਂ ਚੀਜ਼ਾਂ ਤੇ ਕੰਟਰੋਲ ਦੇ ਲਈ ਕੀ ਲੱਗਦਾ ਤੁਹਾਨੂੰ ਕਿ ਸਖਤੀ ਦੀ ਜ਼ਰੂਰਤ ਹੈ, ਨੀਤੀ ਦੀ ਜ਼ਰੂਰਤ ਹੈ, ਕਿ ਸਟੇਟ ਦੇ ਹੱਥ 'ਚ ਚੀਜ਼ਾਂ ਨੇ ਜਾਂ ਸੈਂਟਰ ਦੇ ਨਾਲ ਮਿਲ ਕੇ ਕਰਨਾ ਪਏਗਾ? ਹੱਲ ਕੀ ਹੈ?
ਲੋੜ ਇਸ ਚੀਜ਼ ਦੀ ਆ, ਪਹਿਲਾਂ ਤਾਂ ਅਸੀਂ ਮੰਨੀਏ ਵੀ ਇਹ ਸਮੱਸਿਆ ਦਿੱਲੀ ਦੀ ਜਾਂ ਪੰਜਾਬ ਦੀ ਨਹੀਂ ਆ, ਪੂਰੇ ਪੂਰੇ ਦੇਸ਼ ਦੀ ਆ, ਪੂਰੇ ਕੰਟੀਨੈਂਟ ਦੀ ਆ।
ਸਭ ਦੀ।
ਤੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਹਦੇ ਬਾਰੇ, ਜਿਵੇਂ ਅਸੀਂ ਜਿਹੜਾ ਹੈਗਾ, ਜਿਵੇਂ ਤੁਹਾਡੇ ਕਰੋਨਾ ਆਇਆ ਜੀ, ਉਸ ਵੇਲੇ ਗੱਡੀਆਂ ਬੰਦ ਹੋ ਗਈਆਂ, ਇੰਡਸਟਰੀ ਬੰਦ ਹੋ ਗਈ, ਹਵਾ ਸਾਫ਼ ਹੋ ਗਈ, ਪੰਛੀ ਹੋ ਗਏ, ਜ਼ਿੰਦਗੀ ਵਧੀਆ, ਲੋਕਾਂ ਨੂੰ ਹਾਰਟ ਅਟੈਕ ਹੋਣੇ ਬੰਦ ਹੋ ਗਏ, ਲੋਕਾਂ ਨੂੰ ਸਟ੍ਰੈਸ ਘੱਟ ਹੋ ਗਿਆ, ਹੋਰ ਬਹੁਤ ਸਾਰੀਆਂ ਬਿਮਾਰੀਆਂ, ਲਾਈਫ ਸਟਾਈਲ ਡਿਸਆਰਡਰ, ਉਹ ਹੁਣ ਸਾਰੇ ਹੋਣੇ ਘੱਟ ਹੋ ਗਏ। ਆਪਾਂ ਇੱਕ ਜਿਹੜੀ ਸ਼ਹਿਰ ਹੈ ਜਾਂ ਆਪਣੀ ਉਹਦੀ ਇੱਕ ਕੈਰੀਇੰਗ ਕਪੈਸਿਟੀ ਹੁੰਦੀ ਆ ਵੀ ਦਿੱਲੀ ਦੇ ਵਿੱਚ ਇੰਨੀਆਂ ਗੱਡੀਆਂ ਹੋਣਗੀਆਂ, ਉਸ ਤੋਂ ਬਾਅਦ ਪਬਲਿਕ ਟਰਾਂਸਪੋਰਟ ਯੂਜ਼ ਕਰਨੀ ਆ, ਇਲੈਕਟ੍ਰਿਕ ਵਹੀਕਲ ਯੂਜ਼ ਕਰਨੀ ਆ। ਤੁਸੀਂ ਜੇ ਪ੍ਰਮੋਟ ਕਰਨਾ ਬਚਤ, ਉਤਸਵ ਨਹੀਂ ਮਨਾਉਣਾ, ਤੁਸੀਂ ਤੁਸੀਂ ਇਲੈਕਟ੍ਰਿਕ ਵਹੀਕਲ ਨੂੰ ਸਬਸਿਡਾਈਜ਼ ਕਰਨਾ, ਦੂਜਿਆਂ ਨੂੰ ਸਬਸਿਡਾਈਜ਼ ਨਹੀਂ ਕਰਨਾ। ਤੁਸੀਂ ਜਿਹੜੀਆਂ ਦੂਜੀਆਂ ਗੱਡੀਆਂ ਜਿਹਨਾਂ ਨੂੰ ਤੁਸੀਂ ਕਰ ਰਹੇ ਹੋ, ਤੁਸੀਂ ਉਲਟਾ ਕੰਮ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਉੱਥੇ ਅਸੀਂ ਕਲਾਊਡ ਸੀਡਿੰਗ ਕਰਾਂਗੇ। ਇਹ ਪ੍ਰੋਬਲਮ ਦਿੱਲੀ ਦੀ ਹੈ ਕੋਈ ਇੱਕ ਸ਼ਹਿਰ ਦੇ ਵਿੱਚ ਕਲਾਊਡ ਸੀਡਿੰਗ ਕਰਨ ਨਾਲ ਕੀ ਹੋ ਜਾਊਗਾ ਜੀ? ਆਸੇ ਪਾਸੇ ਧੂੰਆਂ ਫਿਰ ਆ ਜਾਏਗਾ, ਉੱਥੇ ਗੱਡੀਆਂ ਫਿਰ ਚੱਲਦੀਆਂ, ਫਿਰ ਹੋ ਜਾਏਗਾ ਉਹ। ਇਹ ਹੈਗੀਆਂ ਸਾਰੀਆਂ ਡਰਾਮੇਬਾਜ਼ੀਆਂ। ਕੇਜਰੀਵਾਲ ਨੂੰ ਗਾਲਾਂ ਕੱਢਣ ਨਾਲ, ਕਲਾਊਡ ਸੀਡਿੰਗ ਕਰਨ ਨਾਲ, ਤੁਹਾਡੇ ਲੋਕਲ ਉੱਥੇ ਪਾਣੀ ਦੀਆਂ ਗੰਨ ਗੰਨਾਂ ਤੇ ਫਲਾਨਾ ਜੇ ਉਹ ਚਲਾਉਣ ਦੇ ਨਾਲ ਕੁਝ ਨਹੀਂ ਹੋਣਾ। ਇਹਦੇ ਬਾਰੇ ਅਸੀਂ ਜਿਵੇਂ ਆਪਾਂ ਸੋਚੀਏ ਵੀ ਆਪਾਂ ਟ੍ਰੈਫਿਕ ਦੇ ਵਿੱਚ ਕੀ ਚੇਂਜਸ ਲੈ ਕੇ ਆਵਾਂਗੇ, ਕਲੀਨਰ ਫਿਊਲ ਲੈ ਕੇ ਆਵਾਂਗੇ, ਇਲੈਕਟ੍ਰੀਕਲ ਵਹੀਕਲ ਲੈ ਕੇ ਆਵਾਂਗੇ, ਆਪਾਂ ਪਬਲਿਕ ਟਰਾਂਸਪੋਰਟ ਤੇ ਡਿਪੈਂਡ ਕਰਾਂਗੇ, ਦੂਜੀਆਂ ਗੱਡੀਆਂ ਬੰਦ ਕਰਾਂਗੇ, ਆਪਾਂ ਦੁਬਾਰਾ ਸਾਈਕਲ ਤੇ ਆ ਜਾਵਾਂਗੇ।
ਅੱਛਾ, ਪੰਜਾਬ ਦੇ ਲਈ ਕੁਛ ਇੱਦਾਂ ਦੀ ਸੋਚੋਗੇ ਤੁਸੀਂ, ਪਲੈਨਿੰਗ ਹੈ, ਤਿਆਰੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਇੰਡਸਟਰੀ ਦੇ ਵਿੱਚ ਆ, ਆਪਾਂ ਇੰਡਸਟਰੀ ਦੇ ਵਿੱਚ ਪੋਲੂਸ਼ਨ ਕਿੱਦਾਂ ਘੱਟ ਕਰਨੀ ਆ, ਉਹਦੀ ਬੈਟਰ ਮੋਨੀਟਰਿੰਗ ਕਰਨੀ ਆ।
ਸਾਨੂੰ ਜਿਹੜੀ ਚੀਜ਼ ਦੀ ਲੋੜ ਹੈ, ਆਪਾਂ ਉਹ ਪ੍ਰੋਡਿਊਸ ਕਰੀਏ। ਜਿਹੜੀਆਂ ਐਨਵਾਇਰਮੈਂਟ ਜਿਹੜੀਆਂ ਇੰਡਸਟਰੀਜ਼ ਹੈਗੀਆਂ, ਉਹਨਾਂ ਨੂੰ ਜ਼ਿਆਦਾ ਪ੍ਰਮੋਟ ਕਰੀਏ ਆਪਾਂ। ਇਸੇ ਤਰ੍ਹਾਂ ਜੇ ਕੰਸਟਰਕਸ਼ਨ ਕਰਨੀ ਆ, ਉਹਦੇ ਸਟ੍ਰਿਕਟ ਨੋਰਮਸ ਹੁੰਦੇ ਆ ਉਹਦੇ ਵੀ ਹਰ ਚੀਜ਼ ਨੂੰ ਤੁਸੀਂ ਸੜਕ ਵੀ ਬਣਾ ਰਹੇ ਆ ਤਾਂ ਉਹਨੂੰ ਮੋਇਸਟ ਰੱਖਣਾ, ਉਹਨੂੰ ਗਿੱਲਾ ਰੱਖਣਾ, ਉਹਨੂੰ ਜੇ ਬਿਲਡਿੰਗ ਬਣਾਉਣੀ ਉਹਨੂੰ ਕਵਰ ਕਰਕੇ ਬਣਾਉਣਾ। ਉਹ ਸਾਰਾ ਕੁਝ ਆਪਾਂ ਨੂੰ ਵਿਚਾਰ ਵਟਾਂਦਰਾ ਕਰਕੇ ਆਪਾਂ ਨੂੰ ਉਹਦੇ ਤੇ ਗੱਲ ਕਰਨੀ ਚਾਹੀਦੀ ਹੈ, ਨਾ ਕਿ ਆਪਾਂ ਦੂਸ਼ਣਬਾਜ਼ੀ ਕਰੀਏ। ਉਹਦੇ ਵਿੱਚੋਂ ਕੀ ਨਿਕਲੇਗਾ? ਕੁਛ ਨਹੀਂ ਨਿਕਲੇਗਾ ਉਹਦੇ ਚੋਂ। ਇਹ ਪ੍ਰਧਾਨ ਮੰਤਰੀ ਨੂੰ ਕਹਿਣਾ ਵੀ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਆ, ਤੁਸੀਂ ਇਨੀਸ਼ੀਏਟਿਵ ਲਓ, ਤੁਸੀਂ you are the head of the family. ਇਹ ਸਾਰਾ ਜਿਹੜਾ ਆਪਣਾ ਦੇਸ਼ ਹੈ ਇੱਕ, ਇਹਨੂੰ ਤੁਸੀਂ ਪਰਿਵਾਰ ਕਹਿੰਦੇ ਹੋ ਆਪਣਾ, ਤੇ ਸਾਰੇ ਪਰਿਵਾਰ ਬਾਰੇ ਸੋਚੋ, ਸਾਰਿਆਂ ਨੂੰ ਲੈ ਕੇ ਬੈਠੋ।
ਅੱਛਾ
ਨੱਡਾ ਜੀ ਨੂੰ ਮੈਂ ਕਹਿੰਦਾ ਕਿ ਤੁਸੀਂ ਉਹਨੂੰ ਐਮਰਜੈਂਸੀ ਡਿਕਲੇਅਰ ਕਰੋ, ਡਾਕਟਰਾਂ ਨੂੰ ਬੁਲਾਓ, ਐਨਵਾਇਰਮੈਂਟਲਿਸਟ ਬੁਲਾਓ, ਆਓ ਬੈਠ ਕੇ ਵਿਚਾਰ ਵਟਾਂਦਰਾ ਕਰੀਏ ਵੀ ਇਹਦਾ ਹੱਲ ਕੀ, ਆਪਾਂ ਇਹਦੇ ਬਾਰੇ ਹੱਲ ਲੱਭੀਏ ਇਹਦਾ।
ਅੱਛਾ ਡਾਕਟਰ ਸਾਹਿਬ, ਹਾਲਾਂਕਿ ਅ, ਜਿਹੜੇ ਅ, ਪਟਾਕਿਆਂ ਦਾ ਪ੍ਰਦੂਸ਼ਣ ਹੈ, ਅ, ਦੋ ਦਿਨ ਦਾ ਦੋ ਤਿੰਨ ਦਿਨ ਅਸਰ ਜ਼ਿਆਦਾ ਦਿਖਦਾ, ਪਰ ਇਹਨੂੰ ਲੈ ਕੇ ਕੋਈ ਰਣਨੀਤੀ ਹੋ ਸਕਦੀ ਹੈ? ਕੋਈ ਇਹਦੇ ਤੇ ਬੈਨ ਲਾਉਣ ਬਾਰੇ ਵਿਚਾਰ ਹੋ ਸਕਦਾ ਹੈ? ਕੋਈ ਘਟਾਇਆ ਜਾ ਸਕਦਾ ਹੈ? ਕੋਈ ਇਹਦਾ ਬਦਲ? ਕਿਉਂਕਿ ਹਮੇਸ਼ਾ ਕਿਹਾ ਜਾਂਦਾ ਗ੍ਰੀਨ ਪਟਾਕੇ, ਪਰ ਉਹ ਚੀਜ਼ਾਂ ਹੋ ਨਹੀਂ ਪਾਈਆਂ। ਹਾਲਾਂਕਿ ਦੇਖੋ, ਅ, ਹੁਣ ਤੁਹਾਡੀ ਸਰਕਾਰ ਹੈ, ਪਹਿਲਾਂ ਹੋਰ ਸਰਕਾਰਾਂ ਵੀ ਦਾਅਵਾ ਕਰ ਰਹੀਆਂ ਸੀ, ਪਰ ਉਹ ਚੀਜ਼ਾਂ ਨਹੀਂ ਹੋ ਪਾਈਆਂ।
ਇਹ ਤਾਂ ਪ੍ਰਧਾਨ ਮੰਤਰੀ ਨੇ ਕਿਹਾ ਸੀ ਵੀ ਤਾਲਿਬਾਨ ਅੱਛੇ ਬੁਰੇ ਨਹੀਂ ਹੁੰਦੇ, there are no good Taliban, there are no bad Taliban, terrorism is terrorism. ਇੱਦਾਂ ਜਿਹੜੇ ਪਟਾਕੇ ਆ, ਹਰੇ, ਪੀਲੇ, ਲਾਲ, ਨੀਲੇ ਨਹੀਂ ਹੁੰਦੇ। ਜਿਹੜਾ ਵੀ ਪਟਾਕਾ ਹੈ ਉਹ ਪੋਲੂਸ਼ਨ ਕਰਦਾ ਹੈ। ਔਰ ਜਦੋਂ ਸਾਡੇ ਮੀਰੀ ਪੀਰੀ ਦੇ ਮਾਲਕ ਜਦੋਂ ਆਏ ਆ ਬਵੰਜਾ ਰਾਜਿਆਂ ਨੂੰ ਛੁਡਾ ਕੇ, ਉਦੋਂ ਪਟਾਕੇ ਕਿੱਥੇ ਹੁੰਦੇ ਸੀ? ਲੋਕਾਂ ਨੇ ਦੀਪਮਾਲਾ ਕੀਤੀ ਸੀ ਜੀ। ਜਦੋਂ ਭਗਵਾਨ ਰਾਮ ਆਏ, ਉਹ ਤਾਂ ਉਸ ਤੋਂ ਵੀ ਪਹਿਲਾਂ ਦੀ ਗੱਲ ਹੈ, ਉਦੋਂ ਕਿੱਥੇ ਹੁੰਦੇ ਸੀ ਪਟਾਕੇ? ਲੋਕਾਂ ਨੇ ਦੀਪਮਾਲਾ ਕੀਤੀ ਸੀ। ਇਹਨੂੰ ਧਰਮ ਨਾਲ ਨਹੀਂ ਜੋੜਨਾ ਚਾਹੀਦਾ ਸੀ। ਲੋਕ ਜਿਹੜੇ ਪਟਾਕੇ ਆ ਉਹ ਵਿਆਹਾਂ ਤੇ ਵੀ ਚਲਾਉਂਦੇ ਆ, ਇਲੈਕਸ਼ਨਾਂ ਜਿੱਤ ਕੇ ਵੀ ਚਲਾਉਂਦੇ ਆ, ਕ੍ਰਿਸਮਸ ਤੇ ਵੀ ਚਲਾਉਂਦੇ ਆ, ਨਿਊ ਈਅਰ ਈਵ ਤੇ ਵੀ ਚਲਾਉਂਦੇ ਆ। ਪਟਾਕਿਆਂ ਦੀ ਆਪਾਂ ਜਿਹੜੇ ਬੰਦੇ ਉਹਦੇ ਚ ਇੰਡਸਟਰੀ ਜਿਹੜੇ ਬੰਦੇ ਲੱਗੇ ਹੋਏ ਆ, ਉਹਨਾਂ ਨੂੰ ਕਿਤੇ ਹੋਰ ਕੰਮ ਤੇ ਲਾਈਏ, ਉਹਨਾਂ ਨੂੰ ਕਿਸੇ ਕੰਸਟਰਕਟਿਵ ਕੰਮ ਦੇ ਉੱਤੇ ਲਾਈਏ। ਆਪਾਂ ਉਹਨਾਂ ਨੂੰ ਉਹਨਾਂ ਦੀ ਰਿਹੈਬਿਲਿਟੇਸ਼ਨ ਵਾਸਤੇ ਆਪਾਂ ਨੂੰ ਸੋਚਣਾ ਪਏਗਾ। ਜਿਹੜੇ ਬੰਦਿਆਂ ਦੀ ਰੋਜ਼ ਰੋਜ਼ੀ ਰੋਟੀ ਇਹ ਹੈ, ਉਹ ਤਾਂ ਪਟਾਕੇ ਬਣਾਉਣੇ ਆਉਂਦੇ ਆ, ਉਹਨਾਂ ਨੂੰ ਬਣਾਈ ਜਾਓ।
ਅੱਛਾ, ਇਹਦੇ ਪੰਜਾਬ ਤੋਂ ਕੋਈ ਸ਼ੁਰੂਆਤ ਕਰ ਸਕਦੇ ਹੋ ਤੁਸੀਂ ਕਿ ਪੰਜਾਬ ਇੱਕ ਐਗਜ਼ਾਮਪਲ ਸੈੱਟ ਕਰ ਦੇ?
ਪੰਜਾਬ ਦੇ ਵਿੱਚ ਪਟਾਕੇ, ਦੇਖੋ, ਪੰਜਾਬ ਦੇ ਵਿੱਚ ਪਟਾਕੇ ਨਹੀਂ ਬਣਦੇ, ਅਸੀਂ ਤਾਂ ਲੋਕਾਂ ਨੂੰ ਐਜੂਕੇਟ ਕਰ ਸਕਦੇ ਹਾਂ। ਬਟ ਮੈਂ ਫਿਰ ਕਹਿਣਾ, ਇਹਦੇ 'ਚ ਇਹ ਕੋਈ ਵੀ ਇੱਕ ਸਟੇਟ ਇਨ ਆਈਸੋਲੇਸ਼ਨ ਨਹੀਂ ਕਰ ਸਕਦਾ ਜੀ। ਇਹ ਨੈਸ਼ਨਲ ਲੈਵਲ ਦਾ ਰਿਸਪੌਂਸ ਹੈ, ਨੈਸ਼ਨਲ ਲੈਵਲ ਦੀ ਪ੍ਰੋਬਲਮ ਹੈ। ਇਹ ਦਾ ਇਨੀਸ਼ੀਏਟਿਵ ਜਿਹੜਾ ਹੈਗਾ ਉਹ ਪਰਿਵਾਰ ਦੇ ਮੁਖੀ ਤੋਂ, ਪ੍ਰਧਾਨ ਮੰਤਰੀ ਤੋਂ ਆਉਣਾ ਚਾਹੀਦਾ। ਯੂਨੀਅਨ ਹੈਲਥ ਮਿਨਿਸਟਰ ਨੂੰ ਮੈਂ ਬੜੀ ਵਾਰੀ ਬੇਨਤੀ ਕਰ ਚੁੱਕਿਆ ਜੀ ਕਿ ਤੁਸੀਂ ਇੱਕ ਮੈਡੀਕਲ ਸਤਸੰਗ ਕਰੋ ਜਿੱਥੇ ਆਪਾਂ ਮਤਲਬ ਪੋਲਿਊਸ਼ਨ ਦੀ ਗੱਲ ਵੀ ਕਰੀਏ, ਆਪਾਂ vector borne, water borne diseases ਦੀ ਗੱਲ ਕਰੀਏ, ਜਿਵੇਂ ਚਾਹੇ ਡੈਂਗੀ ਆ, ਚਿਕਨਗੁਨੀਆ, ਅਸੀਂ ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਹੈ, ਡਾਇਬਟੀਜ਼ ਹੈ, ਹਾਈਪਰਟੈਂਸ਼ਨ ਹੈ, ਹਾਰਟ ਅਟੈਕ ਹੈ, ਇਹਨਾਂ ਬਾਰੇ ਵੀ ਆਪਾਂ ਗੱਲ ਕਰੀਏ, ਓਬੈਸਿਟੀ ਦੀ ਗੱਲ ਕਰੀਏ, ਕੈਂਸਰ ਕਿਉਂ ਹੁੰਦਾ ਇਹਦੀ ਗੱਲ ਕਰੀਏ। ਕੈਂਸਰ ਵੀ ਇਹਦੇ ਨਾਲ ਰਿਲੇਟਡ ਹੈ ਜੀ। ਹੁਣ ਜਿਹੜਾ ਲੰਗ ਦਾ ਕੈਂਸਰ ਹੈ ਉਹ ਸਮੋਕਰ ਵਿੱਚ ਹੁੰਦਾ ਸੀ ਪਹਿਲਾਂ, ਹੁਣ ਨਾਨ ਸਮੋਕਰ ਦੇ ਵਿੱਚ ਜ਼ਿਆਦਾ ਹੋ ਗਿਆ, ਕਿਉਂਕਿ ਸਾਰੇ every we are all chain smokers now. ਸਾਰਾ ਦਿਨ ਆਪਾਂ ਧੂਏ ਵਾਲੀ ਹਵਾ ਸਾਡੇ ਅੰਦਰ ਜਾ ਰਹੀ ਆ, ਤੇ ਇਹ ਤਾਂ ਆਪਾਂ ਸਾਹ ਤਾਂ ਲੈਣੀ ਆ, ਸਾਹ ਲੈਣਾ ਤਾਂ ਬੰਦ ਨਹੀਂ ਕਰ ਸਕਦੇ ਆਪਾਂ।
ਜੀ, ਤਾਂ ਡਾਕਟਰ ਬਲਵੀਰ ਸਿੰਘ ਸਾਫ਼ ਤੌਰ ਤੇ ਕਹਿੰਦੇ ਨੇ ਜੀ ਕਿ ਸਿਹਤ ਨਾਲ ਜੁੜਿਆ ਮਸਲਾ, ਚਿੰਤਾ ਕਰਨੀ ਪਏਗੀ, ਪਰ ਚਿੰਤਾ ਕੱਲਿਆਂ ਦੇ ਕਰਿਆ ਕੁਝ ਨਹੀਂ ਹੋਣਾ। ਚਿੰਤਾ ਦੇਸ਼ ਦੇ ਮੁਖੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਰਨੀ ਪਏਗੀ ਕਿ ਸਾਰੇ ਸੂਬਿਆਂ ਨੂੰ ਨਾਲ ਲੈ ਕੇ ਇੱਕ ਪਰਿਵਾਰ ਦੇ ਵਾਂਗ, ਕਿਉਂਕਿ ਪ੍ਰਦੂਸ਼ਣ ਮਸਲਾ ਬੇਸ਼ੱਕ ਇੱਕ ਸਟੇਟ ਦੂਜੀ ਸਟੇਟ ਤੇ ਅੱਜ ਅ, ਇਲਜ਼ਾਮ ਲਾ ਦੇਵੇ, ਪਰ ਇਹਦਾ ਖਮਿਆਜ਼ਾ ਸਭ ਨੂੰ ਭੁਗਤਣਾ ਪੈਣਾ ਔਰ ਭੁਗਤ ਵੀ ਰਹੇ ਆ। ਤੇ ਇਹੀ ਅ, ਇੱਕ ਤਰ੍ਹਾਂ ਦੀ ਅਪੀਲ ਸਮਝ ਲਓ ਪੰਜਾਬ ਦੇ ਸਿਹਤ ਮੰਤਰੀ ਦੀ ਕੇਂਦਰ ਨੂੰ, ਪ੍ਰਧਾਨ ਮੰਤਰੀ ਨੂੰ, ਜਾਂ ਸੁਨੇਹਾ ਸਮਝ ਲਓ ਕਿ ਇਕੱਠੇ ਹੋ ਕੇ ਇੱਕ ਰਣਨੀਤੀ ਦੀ ਜ਼ਰੂਰਤ ਹੈ, ਇੱਕ ਮੀਟਿੰਗ ਦੀ ਜ਼ਰੂਰਤ ਹੈ, ਤਾਂ ਕਿ ਅੱਗੇ ਵਧਿਆ ਜਾ ਸਕੇ, ਸਭ ਨੂੰ ਬਚਾਇਆ ਜਾ ਸਕੇ, ਆਉਣ ਵਾਲੀਆਂ ਨਸਲਾਂ ਨੂੰ ਬਚਾਇਆ ਜਾ ਸਕੇ ਜੀ।